ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਬਾਪੂ ਵੀ ਆਪਣਾ ਉੱਠ ਖੜਿਆ, ਬੰਨਾ ਬੰਨਾ ਬੰਨ ਕੇ ਹੋਈ ਜਾਂਦਾ ਤਿਆਰ। ਟਾਈਮ ਵਾਲੇ ਬੱਚੇ ਨੇ ਪੌਣੇ ਕੁ ਪੰਜ ਵੱਜ ਗਏ। ਬਸ ਚੱਲਦੇ ਹਾਂ ਆਪਾਂ ਵੀ ਖੇਤ। ਇਹ ਤੋਂ ਬਾਅਦ ਅੱਜ ਸਬਜ਼ੀ ਦਾ ਤੋੜ ਤੇ ਚੱਲ ਕੰਮ ਕੰਮ। ਕੱਲ੍ਹ ਸਬਜ਼ੀ ਫਿਰ ਟੁੱਟੀ ਨਹੀਂ ਹੈਗੀ। ਕੱਲ੍ਹ ਥੋੜ੍ਹਾ ਜਿਹਾ ਘਰੇ ਪ੍ਰੋਗਰਾਮ ਹੈਗਾ ਕੋਈ ਇੱਕ ਨੇ ਪਿੰਡ ਦੇ ਵਿੱਚ ਦਾਣਾ ਵੰਡਿਆ, ਤਾਂ ਕਰਕੇ ਕੱਲ੍ਹ ਉਹ ਗਏ ਨਹੀਂ ਹੈਗੇ। ਕਹਿੰਦੇ ਵੀ ਅੱਜ ਪਿੰਡ ਦੇ ਵਿੱਚ ਦਾ ਮੂੰਹ ਮਿੱਠਾ ਕਰਾਉਣੇ ਸਾਰੇ ਦਾ। ਅੱਜ ਸਬਜ਼ੀ ਮੈਨੂੰ ਲੱਗਦਾ ਹੋ ਵੀ ਪਵਾ ਜਾਊਗੀ। ਵੈਸੇ ਹੁਣ ਸਬਜ਼ੀ ਦਾ ਰੇਟ ਚੰਗਾ ਹੋ ਰਿਹਾ ਪਰਮਾਤਮਾ ਦੀ ਕਿਰਪਾ ਨਾਲ। ਸਬਜ਼ੀ ਦੀ ਵੈਸੇ ਵੀ ਸਾਂਭ ਸੰਭਾਲ ਸਾਰੇ ਰੱਖੋ। ਸਬਜ਼ੀ ਦਾ ਰੇਟ ਜਿੰਨਾ ਆਪਾਂ ਕਹਿ ਦਈਏ ਉਨਾ ਜ਼ਿਆਦਾ ਚੰਗਾ ਹੋਇਆ ਪਿਆ ਹੈਗਾ। ਬਹੁਤ ਵਧੀਆ ਰੇਟ ਹੈ, ਬਹੁਤ ਹਾਈ ਰੇਟ ਦੇ ਉੱਤੇ ਚੱਲ ਰਿਹਾ ਕੰਮ। ਜਿੰਨਾ ਆਪਾਂ ਕਹਿੰਦੇ ਸਭ ਤੋਂ ਹਾਈ ਰੇਟ ਹੁਣ ਅੱਜ ਸਭ ਤੋਂ ਹਾਈ ਰੇਟ ਨੇ ਆਹ ਆਹ ਟਾਈਮ ਦੇ ਵਿੱਚ। ਇਹ ਤੋਂ ਬਾਅਦ ਰੇਟ ਘਟਣਗੇ ਸਬਜ਼ੀ ਦੇ ਲਾਜ਼ਮੀ, ਸਾਉਣ ਤੋਂ ਬਾਅਦ ਘਟਣ ਲੱਗ ਲੱਗ ਜਾਣਗੇ, ਕਿਉਂਕਿ ਉਹ ਤੋਂ ਬਾਅਦ ਫਿਰ ਮੀਂਹ ਦਾ ਥੋੜ੍ਹਾ ਘੱਟ ਜਾਂਦਾ। ਹੁਣ ਮੌਸਮ ਐਤਕੀ ਮੀਂਹ ਗੇਤੇ ਪੈਣ ਲੱਗ ਗਏ, ਤਾਂ ਕਰਕੇ ਗੇਤੇ ਹੀ ਰੇਟ ਬਹੁਤ ਜ਼ਿਆਦਾ ਹਾਈ ਹੋਇਆ ਪਿਆ। ਬਸ ਮਾੜਾ ਮੋਟਾ ਪੀ ਕੇ ਦੁੱਧ ਪਾਣੀ ਚੱਲਦੇ ਹਾਂ ਹੁਣ ਆਪਾਂ ਖੇਤ। ਲੈ ਕੇ ਆਇਆ ਨਾ ਉਹ ਉੱਥੋਂ ਆਪਣੇ ਮੂਹਰੇ ਆਇਆ ਦੇ ਭਾਜੀ, ਦੇਖ ਕਿਵੇਂ ਚਿੰਬੜਦੇ ਆ ਡੈਡੀ ਨੂੰ ਵੀ ਜਰਕਦੇ ਨੇ, ਪਾ ਦੇ ਸਾਨੂੰ ਰੋਟੀ।
ਖੜ ਜਾ ਬਾ, ਮੈਂ ਪਾਉਣਾ, ਖੜ ਜੋ, ਕੱਢਦਾ ਰੋਟੀਆਂ ਕੱਢ ਲੂੰ।
ਪੱਕੇ ਉਹ ਨੇ ਡੈਡੀ ਦੇ ਇਹ। ਇੱਕ ਉਹ ਬੈਠਾ, ਇੱਕ ਉਹ ਬੈਠਾ ਵਾਲੇ। ਉਹ ਸ਼ਿਕਾਰੀ ਤਾਂ ਘੱਟ ਹੀ ਖਾਂਦਾ। ਹਾਂ, ਜਿਆਦੇ ਰੋਟੀ ਖਾਣ ਵਾਲੇ ਇਹ ਨੇ। ਇੱਕ ਉਹ ਫਿਰਦਾ, ਉਹਨੂੰ ਦੇ ਦੇ, ਉਹ ਪਰਾਂ ਉਹ ਉਹ ਖੜਾ ਖੜਾ ਦੇਖੀ ਜਾਂਦਾ।
ਤੂੰ ਐਂ ਕਰ, ਆਈ ਦੋ, ਖੜ ਜਾ। ਉਹ ਪਾਣੀ ਦੀ ਪਾਣੀ ਜਾ
ਕੋਈ ਨਾ, ਚੱਕ ਲਓ। ਉਹ ਆਉਂਦੀ ਨਹੀਂ ਲਵੇ। ਇਹ ਇਹ ਪੂਰਾ ਮੋਹ ਉਹਦੇ ਵਾਲੇ ਨੇ, ਇਹ ਨਹੀਂ ਡਰਦੇ ਹੈਗੇ। ਉਹਨੂੰ ਪਾ ਦੇ, ਉਹ ਖੜਾ ਦੇਖੀ ਜਾਂਦਾ ਉਧਰ ਪਰਲਾ।
ਪਾਤੀ ਉਹਨੂੰ
ਤੜਕੇ ਬਈ ਉਹ ਉੱਥੋਂ ਸਾਨੂੰ ਗੱਡੀ ਤੋਂ ਨਾ ਘੱਟੋ ਘੱਟ ਦੋ ਕਿਲੋਮੀਟਰ ਪਿੱਛੋਂ ਲੈ ਕੇ ਆਉਂਦਾ ਡੇਲੀ ਇਹ।
ਲੈ ਉਰੇ ਮਾਰੂ ਮੈਂ ਤੈਨੂੰ।
ਉੱਥੋਂ ਮੂਹਰੋਂ ਰਲਣਗੇ, ਫਿਰ ਗੱਡੀ ਦੇ ਮੂਹਰੇ ਮੂਹਰੇ ਭੱਜ ਕੇ ਆਉਣਗੇ।
ਖੜ ਜਾ ਫਿਰ,
ਖੜਦਾ ਨਹੀਂਗਾ।
ਹਟ ਚੱਲ।
ਇਹਨੂੰ ਖਾਣ ਨਹੀਂ ਦਿੰਦੇ, ਛੋਟਾ ਸਾਰਿਆਂ ਤੋਂ, ਤੇ ਇਹਨੂੰ ਫਿਰ ਡੈਡੀ ਨੂੰ ਖਵਾਉਣੀ ਪੈਂਦੀ ਹੈ ਕੋਲੇ ਖੜ ਕੇ। ਆਪ ਹੁਸ਼ਿਆਰ ਵਾਲਾ ਸਾਰਿਆਂ ਦੇ ਵਿੱਚੋਂ। ਇਹ ਬਹੁਤ ਉਹ ਕਰਦਾ, ਤੰਗ ਕਰਦਾ, ਸਾਰਿਆਂ ਦੀ ਖਾ ਜਾਂਦਾ ਰੋਟੀ।
ਦੇਖ ਬਸ ਮੈਂ ਪਾਤੀਆਂ ਸਾਰੀਆਂ ਜਿੰਨੀਆਂ ਹੈਗੀਆਂ ਸੀ।
ਚਲੋ ਆਪਾਂ ਚੱਲਦੇ ਆਂ, ਸਬਜ਼ੀ ਸੁਬਜ਼ੀ ਸਬਜ਼ੀ ਤੋੜਦੇ ਆਂ ਅੱਜ। ਕੱਲ੍ਹ ਸਬਜ਼ੀ ਟੁੱਟੀ ਨਹੀਂ ਹੈਗੀ ਪ੍ਰੋਗਰਾਮ ਕਰਕੇ, ਅੱਜ ਸਬਜ਼ੀ ਤੋੜਦੇ ਆਂ। ਚੰਤੀ ਸਾਰੀ ਸਬਜ਼ੀ। ਅੱਜ ਡੈਡੀ ਥੋੜ੍ਹਾ ਜਿਹਾ ਲੇਟ ਆ। ਬਾਬੇ ਨੇ ਕੇਰਾਂ ਦਾ ਆਟੋ ਦੇ ਵਿੱਚ ਧਰਤਾ ਸਾਰਾ ਸਮਾਨ, ਕੁਛ ਪਿੱਛੇ ਧਰਤਾ ਭਿੰਡੀਆਂ,
ਮੂਰੇ ਧਰਤੀਆਂ ਤੇ ਬਾਬਾ ਹੁਣ ਕੇਰਾਂ ਲਿਆ ਕੇ ਉੱਥੇ ਚੱਲ ਲਾ ਦੂ, ਆਪਣਾ ਬੰਦਾ ਹੈਗਾ ਗਾ। ਅੱਜ ਡੈਡੀ ਥੋੜ੍ਹਾ ਜਿਹਾ ਅਸੀਂ ਖੇਤੋਂ ਲੇਟ ਹੋ ਗਏ, ਸਬਜ਼ੀ ਭਿੰਡੀਆਂ ਵਾਲੀਆਂ ਸੀ ਅੱਜ, ਭਿੰਡੀਆਂ ਵੱਧ ਕਰਕੇ ਅੱਜ ਥੋੜ੍ਹਾ ਜਿਹਾ ਲੇ ਲੇਟ ਹੋ ਗਏ। ਤੇ ਹੁਣ ਬਾਬਾ ਜੀ ਉੱਥੇ ਲਿਆ ਕੇ ਕੇਰਾਂ ਲਾ ਦੇਣਗੇ। ਅੱਜ ਬਾਬਾ ਜੀ ਨੂੰ ਵੀ ਕੰਮ ਸੀ, ਕਹਿੰਦੇ ਸੀ ਸੁਨੇਹਾ ਵੀ ਕਿਸੇ ਨੂੰ ਹੋਰ ਕਿਤੇ ਗੇੜਾ ਲਾਉਣ ਜਾਣਾ ਹੋਊ ਬਾਬੇ ਨੇ, ਇਹ ਕਹਿੰਦੇ ਸਬਜ਼ੀ ਅਸੀਂ ਧਰ ਕੇ ਲਏ ਨੇ, ਬਾਬਾ ਜੀ ਲਾ ਦੇਣਗੇ। ਡੈਡੀ ਅੱਜ ਥੋੜ੍ਹਾ ਜਿਹਾ ਲੇਟ ਹੀ ਜਾਣਗੇ ਮਾਨਸਾ ਪਹੁੰਚ ਗਏ ਆ।
ਕਿਲੋ ਅਰਬੀ ਚਾਲੀ ਰੁਪਏ ਕਿਲੋ, ਅਰਬੀ ਚਾਲੀ ਰੁਪਏ ਕਿਲੋ।
ਹੋਰ ਜੀ ਕੀ ਹਾਲ ਆ? ਸੈੱਟ ਆ? ਓਕੇ ਦੀ ਰਿਪੋਰਟ ਆ ਜਮਾ। ਉਧਰ ਆਪਣਾ ਨਾਲ ਤਾਂ ਆਇਆ ਬੈਠਾ, ਬਾਪੂ ਨੂੰ ਵੀ ਫਿਰ ਟੇਬਲ ਲਾਤਾ। ਟੇਬਲ ਤੋਂ ਬਿਨਾਂ ਥੋੜ੍ਹਾ ਜਿਹਾ ਕੰਮ ਟੇਢਾ ਸੀਗਾ, ਹੁਣ ਟੇਬਲ ਨਾਲ ਲੋਟ ਹੈ, ਇਹ ਲੇਬਲ ਨਾਲ ਕੰਮ ਸੈੱਟ ਆਇਆ ਪਿਆ ਜਮਾ। ਤਰ੍ਹਾਂ ਦਾ ਅੱਜ ਮੂੰਹ ਮਿੱਠਾ ਕਰਾਉਂਦਾ ਹੈਗਾ, ਕਰਾਉਣ ਨੂੰ ਕਰਾਉਣ ਲੱਗ ਗਿਆ ਯਾਰਾਂ ਮਿੱਤਰਾਂ ਦਾ ਮੂੰਹ ਮਿੱਠਾ ਆਪਦੇ ਦਾ। ਇਹ ਕਹਿੰਦਾ ਮੈਂ ਆਪਦੇ ਯਾਰ ਦੋਸਤਾਂ ਨੂੰ ਉਹ ਕਰਾਉਣਾ, ਤੇ ਕਹਿੰਦਾ ਮੂੰਹ ਮਿੱਠਾ ਕਰਾ ਦੇ ਸਾਰਿਆਂ ਦਾ। ਚੱਲ ਪਿਆ ਬਾਪੂ ਵੀ ਆਪਣਾ। ਇੱਥੇ ਯਾਰ ਮਿੱਤਰ ਵਾਲੇ ਆ ਸਾਰੇ, ਆਪਣੇ ਭਰਾ ਨਾਲ ਬਹਿ ਕੇ ਸਬਜ਼ੀ ਵੇਚਦੇ ਆ ਸਾਰਿਆਂ ਦਾ। ਇਹਨੇ ਕਹਿੰਦਾ ਮੂੰਹ ਮਿੱਠਾ ਕਰਾ ਦੀ ਸਾਰਿਆਂ ਦਾ। ਤੇ ਕਹਿੰਦਾ ਉਹ ਆ ਵੀ ਮੇਰੇ ਲਿਹਾਜ਼ ਦਾ ਕਹਿੰਦਾ ਮੈਂ ਕਰਾਉਣਾ, ਤੇਰੀ ਮੰਮੀ ਦਾ ਕਹਿੰਦਾ ਸਾਰੇ ਪਿੰਡ ਦੇ ਵਿੱਚ ਵੰਡੇ। ਹੁਣ ਇੱਧਰ ਪਹਿਲਾਂ ਆਹ ਲੈਣ ਤੇ ਜਾਂਦਾ, ਸਾਰੇ ਇੱਥੇ ਮੰਡੀ ਦੇ ਵਿੱਚ ਜਿੰਨੇ ਇਹਦੇ ਮਿੱਤਰ ਆ ਬੈਠਿਆ, ਸਾਰਿਆਂ ਦਾ ਕਹਿੰਦਾ ਉਹਦੇ ਯਾਰਾਂ ਮਿੱਤਰਾਂ ਦਾ ਸਾਰਿਆਂ ਦਾ ਮੂੰਹ ਮਿੱਠਾ ਕਰਾਉਣਾ ਕਹਿੰਦਾ ਤੁਸੀਂ ਹੋ ਜਾਓ। ਇੱਥੇ ਆਪਾਂ ਬਹਿ ਕੇ ਵੇਚਦੇ ਹਾਂ ਸਬਜ਼ੀ ਫਾਟਕ ਦੇ ਵਿੱਚ। ਇੱਥੇ ਸਾਰਾ ਜਿੰਨੇ ਸਾਰੇ ਆਪਣੇ ਸਾਰੇ ਯਾਰ ਮਿੱਤਰ ਹੀ ਇੱਥੇ ਵੇਚਦੇ ਨੇ ਸਬਜ਼ੀ ਬਹਿ ਕੇ। ਤੇ ਵੀ ਸਾਰੇ ਜਿੰਨੇ ਵੀ ਆਪਣੇ ਲਵੇ ਤੇ ਮਾਨਸਾ ਏਰੀਆ ਜਿੰਨਾ ਲੱਗਦਾ ਸਾਰੇ ਇੱਥੇ ਹੀ ਆਉਂਦੇ ਨੇ। ਆਹ ਦੁਕਾਨ ਆ ਸਾਈਕਲਾਂ ਦੀ, ਇਹਦੇ ਆਪਾਂ ਬਾਹਰ 'ਚ ਬਹਿੰਦੇ ਹਾਂ। ਬਾਪੂ ਦੀ ਬਾਬੂ ਜੀ ਨਾਲ ਬੜੀ ਗੂੜੀ ਯਾਰੀ ਆ, ਪੂਰੇ ਗੂੜੇ ਮਿੱਤਰ ਨੇ ਜਿੰਨੇ ਆਪਾਂ ਕਹਿ ਦਈਏ। ਰੱਬ ਸੋਨੂੰ ਵੀ ਵਧਾਵੇ ਜੀ। ਤੇ ਉਹ ਆਪਣਾ ਪੱਕਾ ਲਿਆ ਜੀ, ਪੱਕਾ ਲਿਆ ਜੀ ਆਪਣਾ।
ਮੁਬਾਰਕਾਂ ਤੈਨੂੰ।
ਰੱਬ ਤੈਨੂੰ ਵੀ ਵਧਾਵੇ ਬਾਈ। ਹੋਰ ਠੀਕ ਆ?
ਹਾਂ ਵਧੀਆ ਯਾਰ, ਤੈਨੂੰ ਵੀ।
ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੂੰ ਵੀ ਕਿੱਦਾਂ ਦਾ ਕਰੀ ਜਾਂਦਾ ਜਿਵੇਂ ਕਿੱਦਾਂ ਕਰਾ ਰਿਹਾ।
ਆ ਲੈ ਫਿਰ ਘਰ ਮੈਨੂੰ
ਨਹੀਂ ਯਾਰ ਤੂੰ ਖਾ, ਤੂੰ ਖਾ, ਮੈਂ ਤਾਂ ਬਹੁਤ ਖਾ ਕੇ ਖਾ ਚੁੱਕਿਆ।
ਲੈ ਬਲੌਗ ਬਣਾ ਰਿਹਾ।
ਹਾਂ ਹਾਂ ਉਹਦਾ ਠੀਕ ਆ, ਤੂੰ ਦੱਸ ਓਕੇ ਦੀ ਰਿਪੋਰਟ ਆ?
ਯਾਰ ਹੂੰ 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 ਨਜ਼ਾਰੇਦਾਰ ਆ।
ਰੋਜ਼ ਕਹਿ ਦਿੰਦੇ ਸੀ ਵੀ ਉਹ ਨਹੀਂ ਕਰਾ ਰਿਹਾ ਹੈ, ਸੈੱਟ ਆ। ਬੇਬੇ ਨੇ ਤਾਂ ਉੱਥੇ ਸਾਰਿਆਂ ਨੂੰ ਪਾਰਟੀ ਦੇਤੀ ਤੇ ਬਾਪੂ ਕਹਿੰਦਾ ਵੀ ਮੈਂ ਵੀ ਦੇਣੀ ਆ ਸਾਰਿਆਂ ਨੂੰ ਪਾਰਟੀ।
ਆਇਆ
ਮੈਂ ਕਿਹਾ ਚਲੋ ਭਾਈ ਤੁਸੀਂ ਦਿਓ ਸਾਰਿਆਂ ਨੂੰ ਪਾਰਟੀ।
ਉਹ ਫਿਰ ਕਦੋਂ ਤਰੀਕ ਹੈ ਫਿਰ?
ਹੋਰ ਹੈਂ ਸਿਆਲ 'ਚ ਸਿਆਲ 'ਚ ਵੇਲੇ ਦੇਖਦੇ ਆ।
ਤਰੀਕ ਆ ਕਦੋਂ ਦਿਖਾਏਗਾ? ਖੋਰੂ ਪੱਟੀਏ ਫਿਰ, ਖੋਰੂ ਪਾਈਏ।
ਹੈਂ ਹਾਂ ਪਰ ਪਾਵੇਂ ਖੌਰੂ, ਕੋਈ ਗੱਲ ਨਹੀਂ, ਮਸਾ ਦਾ ਤੈਨੂੰ ਪਤਾ ਦੇਣਾ ਹੈ, ਪੱਟਾਂਗੇ ਖੌਰੂ, ਆਉਣ ਦੇ ਰੱਬ ਲਿਆਉਣ ਦੇ ਦੇਣਾ।
ਸਹੀ ਗੱਲ ਆ। ਹਾਂ, ਬਹੁਤ ਵਧੀਆ ਖੁਸ਼ਖਬਰੀ ਸੁਣਾਈ ਅੱਜ।
ਹਾਂ ਹੋਰ ਸੈੱਟ ਆ?
ਹੋਰ ਵਧੀਆ ਬਾਈ। ਹਾਂ, ਹੋਰ ਸੁਣਾ?
ਠੀਕ, ਵਧੀਆ ਵਧੀਆ ਸਾਰਿਆਂ ਨਾਲ ਹੀ ਆ।
ਵਧੀਆ।
ਇੱਕ ਆ ਆਪਣਾ ਭੂਸ਼ਣ ਯਾਰ ਅੱਡੇ ਵਾਲਾ ਫਰੂਟ ਵੇਚਦਾ ਇੱਥੇ। ਜਦੋਂ ਮੈਂ ਸ਼ੁਰੂਆਤ ਕੀਤੀ ਹੈ ਉਦੋਂ ਛੋਟੇ ਜਿਹੇ ਹੁੰਦੇ ਨੇ, ਸਭ ਤੋਂ ਪਹਿਲਾਂ ਮੈਂ ਭੂਸ਼ਣ ਕੋਲ ਹੀ ਬੈਠਣ ਲੱਗਾ ਸੀ ਉੱਧਰ।
ਹਾਂਜੀ ਸਰ।
ਉਦੋਂ ਅੱਡਾ ਆਪਣਾ ਭੂਸ਼ਣ ਉਹ ਉੱਥੇ ਹੁੰਦਾ ਸੀ ਨਾ, ਜਿੱਥੇ ਅੱਜ ਵੀ ਬਾਪੂ ਬਹਿੰਦਾ, ਜਿੱਥੇ ਅੱਜ ਬਾਪੂ ਬਹਿੰਦਾ ਵੀ ਉੱਥੇ ਪਹਿਲਾਂ ਅੱਡਾ। ਹੁਣ ਇਹਨੇ ਭੂਸ਼ਣ ਇੱਧਰ ਦੁਕਾਨ ਲੈ ਰੱਖੀ ਹੈਗੀ ਕਿਰਾਏ ਤੇ, ਤੇ ਉੱਥੇ ਹੁੰਦਾ ਸੀ ਜ਼ਿਆਦਾ ਭੂਸ਼ਣ ਤੇਰੇ ਜਦੋਂ ਛੋਟਾ ਹੋਣ ਲੱਗਿਆ ਮੈਂ।
ਹਾਂ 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 ਹਾਂ।
ਜਮਾ ਛੋਟਾ ਜਿਹਾ ਹੁੰਦਾ ਸੀ ਭੂਸ਼ਣ ਕੋਲੇ ਮੈਂ ਆ ਕੇ ਇੱਧਰ ਸਾਈਡ ਤੇ ਇਹਦੇ ਐ ਨਾਲ ਹੀ ਅੱਡਾ ਲਾ ਲੈਂਦਾ, ਉੱਥੋਂ ਮੈਂ ਵੇਚਦਾ ਕੱਦੂ ਕੁੱਦੂ, ਤੇ ਬੜੇ ਉਦੋਂ ਤੰਗੀਆਂ ਸੀਗੀਆਂ। ਅੱਜ ਵੀ ਦਿਨ ਯਾਦ ਆ ਜਾਂਦੇ ਆ,
ਇਹ ਲਾਲ ਨਿਕਲ ਆਉਂਦਾ ਉਹ ਦੂਜਾ ਚਿੱਟਾ ਹੁੰਦਾ।
ਕਦੇ ਕਦੇ ਗੱਲਾਂ ਕਰਨ ਲੱਗ ਜਾਂਦੇ ਜਦੋਂ ਯਾਰ, ਉਦੋਂ ਵੀ ਐਂ ਲੱਗਦਾ ਵੀ ਉਹ ਆ। ਤੁਸੀਂ ਐਂ ਦੇਖੋ ਵੀ ਵਧੀਆ ਸਾਰੇ ਇੱਥੇ ਯਾਰ। ਵੀ ਇੱਕ ਗੱਲ ਮੈਨੂੰ ਸਭ ਤੋਂ ਪਸੰਦ ਆ ਵੀ ਹੁਣ ਜਿਹੜੇ ਅਸੀਂ ਜਿਵੇਂ ਇੱਥੇ ਸਬਜ਼ੀ ਵਾਲੇ ਜਿੰਨੇ ਵੀ ਕੰਮ ਕਰ ਰਹੇ ਆ, ਸਾਰੇ ਆਪਦੇ ਯਾਰ ਮਿਹਨਤ ਨਾਲ ਕਮਾ ਕੇ ਆਪਦੇ ਪੈਸੇ ਵੀ ਰੁਜ਼ਗਾਰ ਚਲਾ ਰਹੇ ਆ।
ਟੇਸਟ ਕਰਕੇ ਦੇਖੋ।
ਹੁਣ ਵੀ ਉਹ ਨਹੀਂ ਹੈਗਾ ਵੀ ਦੋ ਨੰਬਰ ਦੀ, ਇਹਨੂੰ ਇੱਕ ਨੰਬਰ ਦੀ ਕਮਾਈਆਂ ਨੇ। ਇੱਕ ਪਾਸ ਵੀ ਬੰਦੇ ਨੂੰ ਲਾਜ਼ਮੀ ਕਰਦੀਆਂ ਨੇ। ਸਾਰੇ ਜਿੰਨੇ ਅਸੀਂ ਸਾਰੇ ਸਬਜ਼ੀ ਵੇਚਦੇ ਹਾਂ, ਸਾਰੇ ਵਧੀਆ ਸੌਖੇ ਆ। ਜਿੰਨੇ ਇੱਥੇ ਸਾਰੇ ਜਾਣੇ ਅੱਡਾ ਲਾਉਂਦੇ ਨੇ, ਸਾਰੇ ਆਪਦੇ ਵਧੀਆ ਨਜ਼ਾਰੇ ਲੈਂਦੇ ਨੇ। ਚੀਜ਼ ਦੇ ਵਿੱਚ ਇਹਨਾਂ 'ਚ ਕਮਾਈ ਵਧੀਆ। ਬਸ ਗੱਲ ਕਰ ਮਿਹਨਤ ਜ਼ਰੂਰ ਆ, ਸਾਰਾ ਦਿਨ ਖੜਨਾ।
ਹੁਣ ਤੁਸੀਂ
ਭੂਸ਼ਣ ਦਾ ਭੂਸ਼ਣ ਤੂੰ ਤਾਂ ਦਸ ਵਜੇ ਜਾਂਦਾ ਹੋਵੇਗਾ।
ਹਾਂ ਹਾਂ।
ਭੂਸ਼ਣ ਰਾਤ ਨੂੰ ਦਸ ਵਜੇ ਜਾਂਦਾ। ਦੇਖੋ ਤੁਸੀਂ, ਤੜਕੇ ਵਿਚਾਰਾ ਸੰਦੇਹਾ ਪਹਿਲਾਂ ਉੱਠ ਹੋ ਜਾਂਦਾ ਗਾ, ਫਰੂਟ ਲੈ ਕੇ ਆਉਂਦਾ ਮੰਡੀ ਦੇ ਵਿੱਚੋਂ, ਤੇ ਸ਼ਾਮ ਨੂੰ ਦਸ ਵਜੇ ਘਰੇ ਜਾਂਦਾ। ਬਹੁਤ ਔਖਾ ਹੋ ਜਾਂਦਾ ਗਾ। ਇਹਨੇ ਪਰੇਸ਼ਾਨ ਕਰ ਰੱਖੀ ਹੈ। ਮੈਂ ਤੇ ਡੈਡੀ ਆਇਆ ਹੁਣ ਮਾਨਸਾ ਤੋਂ ਸਬਜ਼ੀ ਵੇਚ, ਇਹਦਾ ਪੀਤ ਦੀਆਂ ਉਹ ਨੇ ਪੈਂਟਾਂ ਨੇ, ਤੇ ਸਬਜ਼ੀ ਵੇਚ ਕੇ ਹੁਣ ਮਾਨਸਾ ਤੋਂ ਆ ਗਏ, ਲੈਨੇ ਆ ਦਮ। ਮੈंने ਪਹਿਲਾਂ ਹੀ ਏਸੀ ਉਸੀ ਛੱਡ ਰੱਖਿਆ, ਗਰਮੀ ਬਹੁਤ ਆ। ਤੇ ਇੱਕ ਹਵਾ ਹਨੇਰੀ ਵੀ ਬਾਹਲੀ ਨਾ ਹੋ ਗਿਆ ਸੀ ਵੀ ਐਵੇਂ ਹਨੇਰੀ ਆਊਗੀ, ਤੇ ਹਨੇਰੀ ਦਾ ਚੱਕਰ ਵਾਲਾ ਪਈ ਜਾਂਦਾ ਸੀਗਾ। ਮੈਂ ਚੱਲ ਡੈਡੀ ਆਪਾਂ ਚੱਲੀਏ ਹੁਣ ਮਾੜਾ ਟਾਈਮ ਨਾਲ, ਟਾਈਮ ਨਾਲ ਹੀ ਅਸੀਂ ਫਿਰ ਤੁਰ ਪਏ ਉੱਥੋਂ ਮਾਨਸਾ ਤੋਂ, ਆ ਗਿਆ ਟਾਈਮ ਨਾਲ ਹੀ ਘਰੇ। ਮਹਾਰਾਜ ਦਾ ਸ਼ੁਕਰ ਹੈ, ਪਰਮਾਤਮਾ ਦਾ ਸ਼ੁਕਰ ਹੈ ਵੀ ਵਧੀਆ ਚੰਗੀ ਜ਼ਿੰਦਗੀ ਲੰਘੀ ਜਾਂਦੀ ਹੈਗੀ। ਤੇ ਅੱਜ ਡੈਡੀ ਨੇ ਡੈਡੀ ਨੇ ਵੀ ਡੈਡੀ ਨੇ ਵੀ ਉਹ ਕਰਿਆ, ਡੈਡੀ ਨੇ ਵੀ ਅੱਜ ਆਪਣਾ ਸਾਰੇ ਦਾ ਮੂੰਹ ਮਿੱਠਾ ਕਰਾਇਆ ਹੈਗਾ ਅੱਜ ਲਿਹਾਜ਼ੇ ਨਾਲ। ਕਿਵੇਂ ਰਿਹਾ ਆਪਾਂ ਕੰਮ?
ਵਧੀਆ, ਸਾਰਿਆਂ ਨੇ ਵਧਾਈਆਂ ਦਿੱਤੀਆਂ, ਮੈਂ ਮੂੰਹ ਮਿੱਠਾ ਕਰਾਤਾ ਸਾਰੇ ਮੰਗਦੇ
ਸਾਰੇ ਪਾਰਟੀ ਮੰਨਦੇ ਸੀ ਡੈਡੀ ਤੋਂ, ਸਾਰਿਆਂ ਨੂੰ ਪੂਰੀ ਦਿੱਤੀ ਪਾਰਟੀਆਂ ਵਾ ਸਾਰਿਆਂ ਨੂੰ।
ਹਾਂ, ਪੂਰੀ ਪੂਰੀ।
ਡੈਡੀ ਕਹਿੰਦਾ ਦੱਸੋ ਭਾਈ ਕੀ ਖਾਣਾ, ਅਸੀਂ ਤਾਂ ਉਹੀ ਖਵਾਵਾਂਗੇ। ਤੇ ਡੈਡੀ ਨੇ ਸਾਰਿਆਂ ਦਾ, ਆਪਣੇ ਯਾਰਾਂ ਮਿੱਤਰਾਂ ਦਾ, ਜੇ ਸਾਰਿਆਂ ਦਾ ਵਧੀਆ ਮੂੰਹ ਮਿੱਠਾ ਕਰਾਇਆ। ਸਾਰੇ ਜਿੰਨੇ ਇਹਦੇ ਲਿਹਾਜੀ ਨੇ ਸਾਰਿਆਂ ਦਾ ਉਹ ਕਰਿਆ। ਕੱਲ੍ਹ ਨੂੰ ਫਿਰ ਮੈਂ ਤੇ ਮੰਮਾ ਨੇ ਵੀ ਖਿੱਚ ਰੱਖੀਆਂ ਨੇ ਤਿਆਰੀਆਂ, ਅਸੀਂ ਵੀ ਕਰਾ ਕੇ ਆਉਂਦੇ ਹਾਂ ਸਾਰਿਆਂ ਦਾ, ਰਿਸ਼ਤੇਦਾਰਾਂ ਦਾ ਮੂੰਹ ਮਿੱਠਾ। ਤੇ ਡੈਡੀ ਨੇ ਤਾਂ ਅੱਜ ਆਪਦੇ ਦੋਸਤਾਂ ਨੂੰ, ਮੰਮੀ ਨੇ ਆਪਦੇ ਘਰੇ ਜਿੰਨੇ ਆਪਦੇ ਦੋਸਤ ਨੇ ਮੰਮੀ ਦੇ, ਸਹੇਲੀਆਂ ਨੇ ਮੰਮੀ ਦੇ, ਉਹਨਾਂ ਨੂੰ ਉਹ ਕਰਾਈ ਦਿੱਤੀ ਪਾਰਟੀ। ਤੇ ਡੈਡੀ ਨੇ ਆਪਦੇ ਜਿੰਨੇ ਦੋਸਤ ਨੇ ਉੱਥੇ ਸਬਜ਼ੀ ਵੇਚਦੇ ਉੱਥੇ ਦਿੱਤੀ ਪਾਰਟੀ। ਪ- ਪੂਰੇ ਸਾਰੇ ਖੁਸ਼ ਕਰਤੇ ਕਰਤੇ ਖੁਸ਼। ਅੱਜ ਦੇ ਬਲੌਗ ਦੇ ਆਪਾਂ ਕਰਦੇ ਹਾਂ ਇੱਥੇ ਉਹ ਸਮਾਪਤੀ। ਤੇ ਬਲੌਗ ਨੂੰ ਪਿਆਰ ਦਿਆ ਕਰੋ ਬਾਈ ਜਿੰਨਾ ਜੱਜ ਕੇ ਸਿੱਧੂ ਫੈਮਿਲੀ ਦੇ ਨਾਲ ਖੜ ਜਾਓ ਜੱਜ ਕੇ, ਜਿੰਨੇ ਸਾਰੇ ਭਰਾ ਨੇ ਆਪਣੇ ਤੇ ਸਾਰੀ ਫੈਮਿਲੀ ਹੈ ਜਿਹੜੀ YouTube ਆਪਣੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਮੈਂਟ ਲਾਜ਼ਮੀ ਕਰਿਆ ਕਰੋ ਯਾਰ, ਕਮੈਂਟ ਜ਼ਰੂਰੀ ਹੈ ਸਭ ਤੋਂ। ਕਮੈਂਟ ਸਾਨੂੰ ਪਤਾ ਲੱਗਦਾ ਕਿੱਥੋਂ ਕਿ- ਕਿਵੇਂ ਕੌਣ ਸਾਡੀ ਵੀਡੀਓ ਦੇਖ ਰਿਹਾ ਹੈ। ਪਿੱਛੇ ਜ਼ਰੂਰ ਲਿਖ ਦਿਆ ਕਰੋ ਵੀ ਅਸੀਂ ਆਹ ਪਿੰਡ ਤੋਂ ਵੀਡੀਓ ਦੇਖ ਰਹੇ ਹਾਂਗੇ, ਤੇ ਨਾਲ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਫੈਮਿਲੀ ਬਲੌਗ ਨੇ ਸਾਰੇ ਜਿਹੜੇ ਜਿਹੜੇ ਵੀਡੀਓ ਦੇਖਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ।